ਕਹਿੰਦੇ ਆ ਚੋਰ ਚੋਰੀ ਤੋਂ ਜਾਏ ਪਰ ਹੇਰਾ ਫੇਰੀ ਤੋਂ ਨਾ ਜਾਏ। ਦੋ ਰੁਪਏ kilo wali ਮਿਲਣ ਵਾਲੀ ਗਰੀਬਾਂ ਨੂੰ ਕਣਕ ਦੇ ਵਿੱਚ ਆਹ ਦੇਖ ਲਓ KOT FATHUI ਵਿਖੇ ਕੀ ਹੋਇਆ। ਹਰ ਗੱਟੇ ਦੇ ਵਿੱਚੋਂ ਦੋ ਦੋ, ਚਾਰ ਚਾਰ, ਪੰਜ ਪੰਜ ਕਿਲੋ ਜਿਹੜੀ ਕਣਕ ਆ ਉਹ ਘੱਟ ਨਿਕਲੀ ਆ। ਘਟਨਾ KOT FATHUI ਦੀ ਆ। ਧਿਆਨ ਨਾਲ ਦੇਖ ਕੇ ਕਣਕ ਲਿਆ ਕਰੋ, ਤੋਲ ਕੇ ਕਣਕ ਲਿਆ ਕਰੋ। ਆਹ ਦੇਖੋ KOT FATHUI ਵਿਖੇ ਨੌਜਵਾਨ ਨੇ ਕੀਤਾ ਵੱਡਾ ਖੁਲਾਸਾ।
ਫਿਰ ਇਹਦਾ ਹੱਲ ਕੀ ਆ ਹੁਣ?
ਭਾਜੀ, ਮੇਰੇ ਕੋਲ ਤਾਂ ਹੁਣ ਹੱਲ ਹੈ ਨਹੀਂ ਇਹਦਾ।
ਹਾਂ,
ਐ ਮੈਂ ਤੁਹਾਨੂੰ ਕਹਿ ਦਵਾਂ,
ਇਹ ਬੋਰੇ ਦੇ ਵਿੱਚ ਕਿਸੇ 'ਚ ਹੈਗੇ ਛੱਬੀ ਕਿਲੋ।
ਉਹਦਾ ਮੈਂ ਜਿੱਦਾਂ ਜੋ ਕੁਛ ਆਇਆ ਹੈ ਨਾ, ਮੈਂ ਨਹੀਂ ਦੁਆ ਕਰਦਾ।
ਠੀਕ ਹੈ, ਮਤਲਬ ਤੁਹਾਡਾ ਇਹਦੇ 'ਚ ਕੋਈ ਰੋਲ ਨਹੀਂ।
ਹਾਂ, ਸਾਡਾ ਕੋਈ ਰੋਲ ਨਹੀਂ। ਮੈਂ ਤੈਨੂੰ ਕਿਹਾ ਕਿ ਜੇ ਤੈਨੂੰ ਕੋਈ ਆਪਣਾ ਘੱਟ ਲੱਗਦਾ, ਆਪ ਚੱਕ ਲੈ ਗੱਡੀ।
ਨਹੀਂ, ਮੈਂ ਉਹ ਮੈਂ ਹੁਣ ਹੁਸ਼ਿਆਰਪੁਰ ਗੱਲ ਕੀਤੀ ਸੀ, ਉਹਨੇ ਮੈਨੂੰ ਕਿਹਾ ਵੀ ਤੂੰ ਆਪਣਾ ਬੋਰੇ ਚੱਕ, ਤੂੰ ਤੋਲ, ਜੇ ਬੋਰੇ 'ਚ ਤੈਨੂੰ ਘੱਟ ਲੱਗਦੇ ਅਗਲੇ ਤੋਂ ਪੂਰੇ ਕਰਾ। ਹੁਣ ਤੁਸੀਂ ਇਹ ਗੱਲ ਮੈਨੂੰ ਕਹਿੰਦੇ ਵੀ ਤੁਹਾਡਾ ਇਹ 'ਚ ਕੋਈ ਰੋਲ ਨਹੀਂ, ਤੇ ਜਿੱਦਾਂ ਤੁਸੀਂ ਤੁਹਾਨੂੰ ਆਏ ਆ ਬੋਰੇ, ਤੁਸੀਂ ਉਦਾਂ ਹੀ ਗਾਹਾਂ ਦੇ ਰਹੇ ਆ।
ਮੇਰਾ ਨਹੀਂ। ਆ ਬੇਟਾ, ਹਾਂ,
ਠੀਕ ਹੈ, ਮੰਨ ਲਓ ਤੋਲ ਕੇ ਨਹੀਂ ਦਿੰਦੇ ਤੁਸੀਂ।
ਆ ਕੀ ਕਰਦਾ?
ਇਹ ਉਹੀ ਕਰਦਾ ਜੋ ਭਗਵੰਤ ਮਾਨ ਕਹਿੰਦਾ ਵੀ ਵੀਡੀਓ ਬਣਾ ਕੇ ਮੈਨੂੰ ਪਾਓ ਇਸ ਨੰਬਰ ਤੇ।
ਚਲੋ ਉਹਨੂੰ ਭੇਜ ਫਿਰ।
ਹਾਂ,
ਆ ਬੇਟਾ, ਤੇਰੇ ਕਿੰਨੇ ਆ? ਸੱਤ। ਇੱਕ
ਨਹੀਂ, ਇਹ ਤਾਂ ਗੱਡੀ ਚੋਂ ਲਾਏ ਆ, ਇਹ ਤਾਂ ਉਹ ਜਿੱਦਾਂ ਪਿੱਛੋਂ ਆਏ ਉਦਾਂ ਹੀ ਦਿੱਤੇ ਹੁਣ।
ਪਿੱਛਿਓਂ ਭਾਬੀ ਪਤਾ ਕੀ ਹੁੰਦਾ, ਪਿੱਛੋਂ ਮੈਂ ਗੱਡੀ ਚਲਾਉਣਾ ਖੁਦ, ਮੈਂ ਗੱਡੀ ਖੁਦ ਚਲਾਉਣਾ, ਪਿੱਛੋਂ ਕੰਡਾ ਪੂਰਾ ਆਉਂਦਾ।
ਮੇਰੀ ਗੱਲ ਸੁਣ ਭਾਜੀ, ਇਹ ਉਹ ਹੁਣ ਉਹਨੇ ਏਦਾਂ ਥੋੜਾ ਕਰ ਲਿਆ, ਉਹ ਤਾਂ ਚਲੋ ਮੰਨਦੇ ਆ ਪਿੱਛੋਂ ਪੂਰੇ ਆ ਗਏ ਆ।
ਜੇ ਪਿੱਛੋਂ ਜੋ ਇਹਨੇ ਬਣਾ ਕੇ ਭੇਜਿਆ ਤੇ ਇੰਨੇ ਮੈਂਬਰ ਆ, ਇੰਨੇ ਦਾਣੇ ਬਣਦੇ ਆ, ਉਸ ਹਿਸਾਬ ਨਾਲ ਦਾਣੇ ਮੋਹਰੇ ਆਉਂਦੇ ਆ। ਤੇ ਮਤਲਬ ਹੁਣ ਮੈਂ ਇੱਕ ਵਾਰ ਦੱਸ ਦਿਓ ਵੀ ਤੁਸੀਂ ਪੂਰੇ ਕਰਨੇ ਨਹੀਂ ਦਾਣੇ ਇਹ।
ਮੈਂ ਤਾਂ ਤੈਨੂੰ ਸ- ਤੇਰੇ ਸਾਹਮਣੇ ਪੰਜ ਬੋਰੇ ਜੋਖ ਦਿੱਤੇ ਆ, ਅਜੇ ਦਿੱਤੇ ਆ।
ਹਾਂ, ਤੇ ਪੰਜਾਂ ਬੋਰਿਆਂ ਦੇ ਵਿੱਚੋਂ ਇੱਕ ਬੋਰਾ ਤੀਹ ਕਿਲੋ ਦਾ ਨਿਕਲਿਆ, ਬਾਕੀ ਕਿਸੇ ਦੇ ਵਿੱਚ ਛੱਬੀ ਕਿਲੋ ਆ, ਕਿਸੇ 'ਚ ਅਠਾਈ ਕਿਲੋ ਆ, ਕਿਸੇ 'ਚ ਅਠਾਈ ਕਿਲੋ ਦੋ ਸੌ ਆ, ਤੀਹ ਕਿਲੋ ਦੇ ਚਾਰੇ ਬੋਰੇ ਹੈ ਨਹੀਂ ਵਿੱਚ।
ਫਿਰ ਹੁਣ
ਇਹਦਾ ਮਤਲਬ ਇਹ ਆ ਵੀ ਜਿੰਨੀ ਦੁਨੀਆ ਲੈ ਕੇ ਗਈ ਆ ਸਾਰਿਆਂ ਨੂੰ ਇਸੇ ਤਰ੍ਹਾਂ ਘੱਟੇ ਹੀ ਗਏ ਆ।
ਮੈਨੂੰ ਨਹੀਂ ਇਹਦੇ ਬਾਰੇ, ਮੈਨੂੰ
ਮੈਂ ਤਾਂ ਉਹੀ ਕਹਿੰਦਾ ਸੀ ਵੀ ਵਿੱਚ ਪੱਚੀ ਪੱਚੀ ਕਿਲੋ ਦੇ ਬੋਰੇ ਵੀ ਹੈਗੇ ਆ, ਤਾਂ ਉਹੀ ਨਿਕਲੇ ਆ ਬੋਰੇ।
ਦੇਖੋ ਜੀ, ਮੈਂ ਮੈਨੂੰ ਨਹੀਂ ਇਹਦੇ ਬਾਰੇ।
ਆ ਦੇਖ ਲਓ ਜੀ, ਇਹ ਕਹਿੰਦੇ ਆ ਜੀ ਵੀ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਇਹ ਡਿਪੂ ਹੋਲਡਰ ਲਖਵੀਰ ਸਿੰਘ KOT FATHUI ਪਿੰਡ ਤੋਂ। ਹਾਂ, ਇਹਦਾ ਹੁਣ ਨਿਪਟਾਰਾ ਤੁਸੀਂ ਆਪੇ ਕਰ ਲਿਓ, ਦੇਖ ਲਿਓ।